ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਦੇਖੋ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਹਰ ਇੱਕ ਵੀਡੀਓ ਸਾਡੀ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਾਇਆ ਕਰੋ। ਇਹ ਤਿੰਨ ਕੁ ਗੱਲਾਂ ਨੇ, ਇੰਨਾ ਕੁ ਕਰ ਦਿਆ ਕਰੋ, ਬਾਕੀ ਤਾਂ ਤੁਹਾਡੀ ਬੇਬੇ ਤੁਹਾਡੀ ਸੇਵਾ ਵਿੱਚ ਹਰ ਟਾਈਮ ਹਾਜ਼ਰ ਆ। ਜਿਹੜਾ ਅੱਜ ਤੁਹਾਨੂੰ ਆਪਾਂ ਦੱਸਣ ਲੱਗੇ ਹਾਂ, ਇਹਦੇ ਵਿੱਚ 10-12 ਟੋਟਕੇ ਨੇ। ਵੀਡੀਓ ਦੇਖੋ ਲੰਬੀ ਜਾਊਗੀ, ਧਿਆਨ ਨਾਲ ਸੁਣਿਓ। ਜਦੋਂ ਵੀ ਤੁਸੀਂ ਘਰ ਤੋਂ ਖਾਸ ਕੰਮ ਲਈ ਨਿਕਲਣਾ, ਦੇਖੋ ਫਿਰ ਤੁਸੀਂ 1 ਰੁਪਈਆ ਜੇਬ ਦੇ ਵਿੱਚ ਜ਼ਰੂਰ ਪਾ ਕੇ ਲੈ ਕੇ ਜਾਇਆ ਕਰੋ। ਛਿੱਕਾ ਮਤਲਬ ਉਹ ਛਿੱਕਾ 1 ਦਾ ਵੀ ਹੋ ਸਕਦਾ, 5 ਦਾ ਵੀ, 10 ਦਾ ਵੀ, 20 ਦਾ ਵੀ, ਜਿੰਨਾ ਵੀ ਤੁਹਾਡੇ ਕੋਲੇ ਹੈਗਾ ਜਾਂ ਜਿੰਨੀ ਕੁ ਤੁਹਾਡੇ ਕੋਲੇ ਸ਼ਰਧਾ। ਇਹ ਰੁਪਈਏ ਨੂੰ ਫਿਰ ਤੁਸੀਂ ਰਸਤੇ ਦੇ ਵਿੱਚ ਲੈ ਜਾਣਾ। ਕਿਸੇ ਵੀ, ਬਹੁਤ ਹੁੰਦੇ ਨੇ, ਜਦੋਂ ਗੱਡੀਆਂ 'ਚ ਜਾਂਦੇ ਨੇ ਤਾਂ ਆਮ ਤੌਰ 'ਤੇ ਕੋਈ ਭਿਖਾਰੀ ਮਿਲ ਹੀ ਜਾਂਦਾ। ਤੁਸੀਂ ਮੋਟਰਸਾਈਕਲ 'ਤੇ ਹੋ ਜਾਂ ਤੁਸੀਂ ਬੱਸ ਜਾ ਰਹੇ ਹੋ, ਕਿਸੇ ਅੱਡੇ 'ਚ ਉਤਰੇ ਹੋ, ਉੱਥੇ ਕੋਈ ਮਾੜਾ ਮੰਗਤਾ, ਕੋਈ ਗਰੀਬ ਇਨਸਾਨ ਜਿਹੜਾ ਭਿਖਾਰੀ ਆ ਖੜ੍ਹਾ, ਤਾਂ ਉਹਨੂੰ ਤੁਸੀਂ ਉਹ ਛਿੱਕਾ ਦੇ ਦਿਓ। ਜਦੋਂ ਤੁਸੀਂ ਖਾਸ ਕੰਮ ਲਈ ਜਾ ਰਹੇ ਹੋ, ਤੁਹਾਡਾ 99% ਕੰਮ ਬਣੂਗਾ। ਇਹ ਲਿਖ ਕੇ ਆਪਦੇ ਮਨ 'ਚ ਸੋਚ ਲਓ ਵੀ ਸਾਡਾ ਕੰਮ ਹੋ ਗਿਆ। ਇੱਕ ਤੁਸੀਂ ਤੁਲਸੀ ਸ਼ਾਮਾਂ ਦਾ ਬੂਟਾ ਲਵਾਉਣਾ ਆਪਦੇ ਘਰ ਵਿੱਚ, ਤੁਲਸੀ ਸ਼ਾਮਾਂ ਦਾ ਬੂਟਾ ਗਮਲੇ ਵਿੱਚ ਲਾ ਲਓ। ਉਹਨੂੰ ਡੇਲੀ ਸ਼ਾਮ ਟਾਈਮ ਧੂਫ ਬੱਤੀ, ਦੇਸੀ ਗਾਂ ਦੇ ਘਿਓ ਦੀ ਜੋਤ, ਗਾਂ ਦਾ ਸ਼ੁੱਧ ਦੇਸੀ ਘਿਓ, ਜੇ ਨਹੀਂ ਘਰੇ ਤਾਂ ਬਾਜ਼ਾਰੋਂ ਮਿਲ ਜਾਂਦਾ, ਉਹ ਲੈ ਲਓ, ਉਹਦੀ ਜੋਤ ਲਾਉਣੀ ਸ਼ੁਰੂ ਕਰ ਦਿਓ। ਤੁਹਾਡੇ ਵਿਗੜੇ ਹੋਏ ਕੰਮ ਸਾਰੇ ਬਣਨੇ ਸ਼ੁਰੂ ਹੋ ਜਾਣਗੇ। ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ, ਕੋਈ ਵੀ ਜਿਹੜਾ ਤੁਸੀਂ ਕਹਿੰਦੇ ਹੋ ਸਾਡਾ ਕੰਮ ਨਹੀਂ ਚੱਲਦਾ, ਅਸੀਂ ਬਾਹਰ ਜਾਂਦੇ ਹਾਂ, ਸਾਡੀ ਫਾਈਲਾਂ ਰਿਜੈਕਟ ਹੋ ਜਾਂਦੀਆਂ ਨੇ, ਸਾਡਾ ਕੋਈ ਵੀ ਅਸੀਂ ਸੋਚਦੇ ਹਾਂ ਉਹ ਕੰਮ ਵਿਗੜ ਜਾਂਦਾ, ਭਾਵੇਂ ਉਹ ਕਿਸੇ ਵੀ ਪ੍ਰਕਾਰ ਦਾ ਕੰਮ ਹੋਵੇ। ਹਾਂ, ਜਦੋਂ ਫਿਰ ਤੁਸੀਂ ਹੁਣ ਕੰਮ ਲਈ ਘਰ ਤੋਂ ਬਾਹਰ ਜਾਣਾ, ਪਹਿਲਾਂ ਆਪਦੀ ਨਾਸ ਦੇਖਣੀ ਹੈ ਕਿਹੜੇ ਪਾਸੇ ਦੀ ਚੱਲਦੀ ਹੈ। ਇਸ ਪਾਸੇ ਦੀ ਚੱਲਦੀ ਹੈ ਸੱਜੀ, ਤਾਂ ਸੱਜਾ ਪੈਰ ਬਾਹਰ ਰੱਖਣਾ। ਅਗਰ ਖੱਬੇ ਪਾਸੇ ਵਾਲੀ ਚੱਲਦੀ ਆ ਤਾਂ ਖੱਬਾ ਪੈਰ ਬਾਹਰ ਰੱਖਣਾ। ਇਹ ਕੰਮ ਪੂਰੇ ਐਨ ਧਿਆਨ ਨਾਲ ਕਰੋ, ਹਰ ਇੱਕ ਕੰਮ ਦੇ ਵਿੱਚ ਕਾਮਯਾਬੀ ਮਿਲਣੀ ਸ਼ੁਰੂ ਹੋ ਜੂ ਜੇ ਤੁਸੀਂ ਇਹ ਥੋੜ੍ਹੇ ਛੋਟੇ ਛੋਟੇ ਨੁਕਤਿਆਂ ਦੇ ਨਾਲ ਆਪਦਾ ਕਰਨ ਲੱਗ ਜਾਓਗੇ ਧਿਆਨ ਦੇ ਨਾਲ ਕੰਮ। ਅਸੀਂ ਇਹਨਾਂ ਧਿਆਨਾਂ ਤੋਂ ਛੁੱਟ ਚੁੱਕੇ ਹਾਂ। ਅੱਗੇ ਬੁੜੀਆਂ ਵੀ ਇਹੀ ਕਰਦੀਆਂ ਸੀ, ਪਿਛਲੇ ਜਿਹੜੇ ਜ਼ਮਾਨੇ ਹੁੰਦੇ ਸੀ ਨਾ, ਸਾਡੀ ਦਾਦੀਆਂ, ਨਾਨੀਆਂ, ਪੜਦਾਦੀਆਂ, ਉਹ ਟਾਈਮ ਦੇਖਦੀਆਂ ਸੀ ਕਿੰਨਾ ਕੁ ਟਾਈਮ ਹੋ ਗਿਆ। ਜੇ ਪੌਣ ਦੇ ਵਿੱਚ ਆ ਤਾਂ ਕਹਿੰਦੇ ਸੀ, ਭਾਈ ਜਾਇਓ ਨਾ ਘਰ ਤੋਂ, ਹਜੇ ਨਹੀਂ ਜਾਣਾ, ਹਜੇ ਰੁਕ ਜਾਓ। ਤੁਹਾਡੀ ਜਿਹੜੀ ਸਫਲਤਾ ਪੈਰ ਚੁੰਮੂ ਤੁਹਾਡੇ। ਇੰਨੇ ਛੋਟੇ ਛੋਟੇ ਕੰਮ ਨੇ, ਕੋਈ ਵੱਡੇ ਨਹੀਂ। ਤੁਸੀਂ ਸਵੇਰੇ ਹੀ ਉੱਠਣਾ, ਨਹਾ ਧੋ ਕੇ ਪਾਠ ਕਰਨਾ। ਪਾਠ ਤੋਂ ਬਾਅਦ ਜੋ ਵੀ ਤੁਸੀਂ ਪਾਠ ਕੀਤਾ, ਉਦੋਂ ਬਾਅਦ ਗਾਇਤਰੀ ਪਾਠ 11 ਵਾਰ ਕਰੋ। ਜਦੋਂ ਤੁਸੀਂ ਘਰ ਤੋਂ ਜਾਣ ਤੋਂ ਪਹਿਲਾਂ, ਤੁਹਾਡੇ ਰੁਕੇ ਹੋਏ ਪੈਸੇ ਆਉਣ ਲੱਗ ਜਾਣਗੇ, ਤੁਹਾਡੇ ਘਰ ਦਾ ਕਲੇਸ਼ ਦੂਰ ਹੋ ਜੂ, ਤੁਹਾਡੇ ਘਰ ਦੇ ਵਿੱਚ ਤਰੱਕੀਆਂ ਪੈਣੀਆਂ ਸ਼ੁਰੂ ਹੋ ਜਾਣਗੀਆਂ, ਬੱਚੇ ਕਹਿਣਾ ਮੰਨਣ ਲੱਗ ਜਾਣਗੇ, ਜਿਹੜੇ ਪੈਸੇ ਰੁਕੇ ਹੋਏ ਨੇ ਆਉਣ ਲੱਗ ਜਾਣਗੇ, ਦੁਕਾਨ ਤੇ ਗਾਹਕ ਪੈਣ ਲੱਗ ਜੂਗਾ। ਦੇਖੋ, ਕੰਮ ਛੋਟੇ ਛੋਟੇ ਨੇ, ਹੈ ਕਿ ਨਹੀਂ? ਹੁਣ ਤੁਸੀਂ ਇਹ ਕੰਮ ਵੀ ਕਰੋ ਮੰਗਲਵਾਰ ਵਾਲੇ ਦਿਨ। ਇਹਦਾ ਟਾਈਮ ਆ, ਜਿੱਥੇ ਮੈਂ ਟਾਈਮ ਦੱਸਦੀ ਹਾਂ ਉਹ ਕੰਮ ਟਾਈਮ ਨਾਲ ਹੋਊਗਾ, ਜਿੱਥੇ ਮੈਂ ਟਾਈਮ ਨਹੀਂ ਦੱਸਿਆ ਉਹ ਜਦੋਂ ਮਰਜ਼ੀ ਕਰ ਸਕਦੇ। ਮੰਗਲਵਾਰ ਵਾਲੇ ਦਿਨ ਤੁਸੀਂ ਇੱਕ ਮਿੱਟੀ ਦੀ ਕੁੱਜੀ ਲੈਣੀ ਆ, ਉਹਦੇ ਵਿੱਚ ਤੁਸੀਂ ਸ਼ਹਿਦ ਭਰ ਲੈਣਾ, ਜਿਹਨੂੰ ਹਨੀ ਕਹਿੰਦੇ ਨੇ। ਉਹ ਸ਼ਨੀਵਾਰ ਵਾਲੇ ਦਿਨ ਭਰ ਕੇ ਤੁਸੀਂ ਕੁੱਜੀ ਕਿਸੇ ਸੁੰਨੀ ਜਗ੍ਹਾ ਤੇ ਰੱਖ ਆਉਣੀ, ਜਿਹੜਾ ਤੁਹਾਨੂੰ ਹਰ ਟਾਈਮ ਤੁਹਾਡੀ ਪ੍ਰਸ਼ੰਸਾ, ਤੁਸੀਂ ਦੁਖੀ ਰਹਿੰਦੇ ਹੋ ਵੀ ਸਾਨੂੰ ਜਿੱਥੇ ਵੀ ਜਾਂਦੇ ਹਾਂ ਸਾਡੀ ਕੋਈ ਇੱਜ਼ਤ ਨਹੀਂ ਕਰਦਾ, ਤੁਹਾਡੀ ਇੱਜ਼ਤ ਹੋਣੀ ਸ਼ੁਰੂ ਹੋ ਜੂ। ਤੁਹਾਨੂੰ ਦੇਖ ਕੇ ਲੋਕੀ ਜਿਹੜੇ ਮੱਥੇ ਤਿਉੜੀ ਪਾਉਂਦੇ ਨੇ ਉਹ ਹਟ ਜਾਣਗੇ, ਤੁਹਾਡੇ ਨਾਲ ਖਿੜੇ ਮੱਥੇ ਗੱਲ ਹੋਣ ਲੱਗ ਜੂ, ਜਾਂ ਤੁਹਾਨੂੰ ਕ੍ਰੋਧ ਆਉਂਦਾ ਉਹ ਹਟ ਜੂ। ਮੰਗਲਵਾਰ ਵਾਲੇ ਦਿਨ ਜਿੱਥੇ ਕਿਤੇ ਸੁੰਨੀ ਜਗ੍ਹਾ ਸ਼ਹਿਦ ਦੀ ਕੁੱਜੀ ਭਰੋ, ਉੱਥੇ ਰੱਖਿਓ। ਦੇਖ, ਇਹ ਛੋਟੇ ਛੋਟੇ ਜਿਹੇ ਕੰਮ ਤੁਸੀਂ ਕਰੋਗੇ, ਤੁਹਾਨੂੰ ਤਰੱਕੀ ਮਿਲਣੀ ਸ਼ੁਰੂ ਹੋ ਜੂ, ਹਰ ਪਾਸਿਓਂ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਖੁਸ਼ੀਆਂ ਦੇ ਦਰਵਾਜ਼ੇ ਇਸੇ ਕਰਕੇ ਬੰਦ ਨੇ। ਅੱਗੇ ਲੋਕ ਛੋਟੇ ਛੋਟੇ ਜਿਹੇ ਇਹੋ ਜਿਹੇ ਕੰਮ ਕਰਦੇ ਰਹਿੰਦੇ ਸੀ, ਉਹ ਚੱਲ ਉਹਨਾਂ ਦਾ ਹੋਰ ਕੰਮ ਸੀ। ਹੁਣ ਵੀ ਲੋਕ ਜਾਂਦੇ ਨੇ, ਜਿਹੜੇ ਜਾਂਦੇ ਨੇ, ਮੈਂ ਇਹ ਨਹੀਂ ਕਹਿੰਦੀ ਵੀ ਨਹੀਂ ਜਾਂਦੇ, ਬਹੁਤ ਜਾਂਦੇ ਨੇ। ਸਾਡੇ ਬਾਜ਼ਾਰ ਦੇ ਵਿੱਚ ਬੈਠੇ ਨੇ ਜਾਂ ਲੁਧਿਆਣੇ ਦੇਖੋ ਕਿੰਨੇ ਪੱਤਰੀ ਵਾਲੇ ਬੈਠੇ ਹੁੰਦੇ ਨੇ, ਲੋਕ ਉੱਥੋਂ ਪੱਤਰੀ ਤੋਂ ਪੁੱਛ ਕੇ ਗੱਲ ਫੇਰ ਕਰਦੇ ਨੇ। ਪਹਿਲਾਂ ਪੱਤਰੀ ਵਾਲੇ ਤੋਂ ਪੁੱਛਦੇ ਨੇ ਤੇ ਫਿਰ ਗੱਲ ਕਰਦੇ ਨੇ। ਤੁਸੀਂ ਇਸ ਕੁੱਜੀ ਨੂੰ ਘਰ ਤੋਂ ਬਾਹਰ ਰੱਖਣ ਜਾਣਾ, ਇੱਕ ਗੱਲ ਦਾ ਧਿਆਨ ਰੱਖਿਓ, ਤੁਹਾਨੂੰ ਕੋਈ ਟੋਕੇ ਰੋਕੇ ਨਾ, ਨਾ ਆਉਂਦੇ ਹੋਏ ਨੇ ਬੋਲਣਾ ਤੇ ਨਾ ਜਾਂਦੇ ਹੋਏ ਨੇ। ਆ ਕੇ ਆਪਦਾ ਹੱਥ ਮੂੰਹ ਧੋ ਲੈਣਾ। ਇਹ ਰੱਖਣਾ ਸਵੇਰੇ ਸਾਝਰੇ ਸੂਰਜ ਉਦਾ ਹੋਣ ਤੋਂ ਪਹਿਲਾਂ, ਮੰਗਲਵਾਰ ਵਾਲੇ ਦਿਨ। ਦੂਜਾ ਟੋਟਕਾ ਤੁਸੀਂ ਕਰਨਾ, ਜਦੋਂ ਤੁਸੀਂ ਯਾਤਰਾ ਤੇ ਜਾਣਾ, ਕਦੇ ਵੀ ਜਾਣਾ, ਕਿਸੇ ਵੀ ਕੰਮ ਲਈ ਜਾ ਰਹੇ ਹੋ, ਤਾਂ ਆਪਦੇ ਘਰੇ ਜਾਣ ਤੋਂ ਪਹਿਲਾਂ ਦੇਸੀ ਘਿਓ ਦੀ ਜੋਤ ਜਗਾ ਦਿਓ।
ਜੋਤ ਜਗਾਉਣ ਤੋਂ ਬਾਅਦ ਉਹਦੇ ਵਿੱਚ ਤੁਸੀਂ ਜੋਤ ਦੇ ਵਿੱਚ ਥੋੜ੍ਹੇ ਜਿਹੇ ਕਾਲੇ ਤਿਲ ਪਾ ਦਿਓ। ਘਰ ਤੋਂ ਬਾਹਰ ਜਾਣ ਤੋਂ ਪਹਿਲਾਂ ਆਪਦੇ ਕੋਲ ਤੁਸੀਂ 7 ਲੌਂਗ, 5 ਇਲਾਇਚੀਆਂ ਜ਼ਰੂਰ ਆਪਦੇ ਨਾਲ ਲੈ ਕੇ ਜਾਵੋ। ਜੇ ਤੁਸੀਂ ਜ਼ਰੂਰੀ ਕੰਮ ਲਈ ਜਾ ਰਹੇ ਹੋ, ਜਾਂ ਬੱਚੇ ਦੇ ਰਿਸ਼ਤੇ ਬਾਰੇ, ਜਾਂ ਬੱਚੇ ਦੇ ਪੇਪਰ ਬਾਰੇ, ਜਾਂ ਫਿਰ ਕਿਸੇ ਵੀ ਖਾਸ ਕੰਮ ਲਈ, ਤੁਸੀਂ ਘਰ ਤੋਂ ਜਾਣ ਤੋਂ ਪਹਿਲਾਂ ਚਾਹੇ ਕਿਸੇ ਜ਼ਮੀਨ ਦਾ ਸੌਦਾ ਕਰਨਾ, ਚਾਹੇ ਤੁਸੀਂ ਦੁਕਾਨ ਦਾ, ਚਾਹੇ ਪਲਾਟ ਦਾ, ਚਾਹੇ ਗੱਡੀ ਲੈਣ ਜਾ ਰਹੇ ਹੋ, ਕੋਈ ਵੀ ਖਾਸ ਕੰਮ ਲਈ ਜਦੋਂ ਤੁਸੀਂ ਘਰ ਤੋਂ ਬਾਹਰ ਜਾਣਾ, ਬੇਸਣ ਦਾ ਲੱਡੂ ਜ਼ਰੂਰ ਖਾ ਕੇ ਜਾਓ। ਕੋਈ ਵੀ ਪਰਿਵਾਰਕ ਮੈਂਬਰ ਹੈ, ਜਦੋਂ ਕਿਸੇ ਕੰਮ ਲਈ ਜਾ ਰਹੇ ਹੋ ਖਾਸ ਲਈ, ਤਾਂ ਬੇਸਣ ਦਾ ਲੱਡੂ ਜ਼ਰੂਰ ਖਾ ਕੇ ਜਾਓ। ਜਿਹੜਾ ਬੇਸਣ ਦਾ ਲੱਡੂ ਆ, ਇਹਦੇ ਵਿੱਚ ਬਹੁਤ ਵੱਡੀ ਪਾਵਰ ਆ। ਇਹ ਬ੍ਰਹਸਪਤੀ ਦਾ, ਬ੍ਰਹਸਪਤੀ ਤੁਹਾਡੇ ਤੇ ਖੁਸ਼ ਰਹੂਗਾ। ਇੰਨੇ ਕੁ ਛੋਟੇ ਛੋਟੇ ਕੰਮ ਕਰਨ ਲੱਗ ਜਾਓ, ਤੁਹਾਡੇ ਕੰਮ ਵਿੱਚ ਕੋਈ ਵੀ ਰੁਕਾਵਟ ਪੈਂਦੀ ਹੈ, ਵਾਰ-ਵਾਰ ਤੁਸੀਂ ਕਹਿੰਦੇ ਹੋ ਸਾਡਾ ਕੰਮ 99% ਤੇ ਆ ਕੇ ਥੱਲੇ ਆ ਜਾਂਦਾ। ਕਰੋ ਛੋਟਾ ਜਿਹਾ ਕੰਮ, ਛੋਟੇ ਛੋਟੇ ਕੰਮ ਨੇ। ਦੇਸੀ ਨਮਕ ਲੈਣਾ, ਛੋਟਾ ਜਿਹਾ ਚੁਟਕੀ ਭਰ ਰਗੜਿਆ ਹੋਇਆ। ਜਦੋਂ ਅਸੀਂ ਘਰ ਤੋਂ ਬਾਹਰ ਨਿਕਲਣਾ, ਦੋਨਾਂ ਕੌਲਿਆਂ ਦੇ ਨਾਲ ਪਾ ਦੇਣਾ ਥੋੜ੍ਹਾ ਥੋੜ੍ਹਾ। ਇਹਦੇ ਨਾਲ ਤੁਹਾਡੇ ਕੰਮ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਆਊਗੀ। ਫਿਰ ਤੁਸੀਂ ਦੇਖਣਾ ਵੀ ਸਾਡੀ ਨੱਕ ਕਿਹੜਾ ਨਾਸ ਕਿਹੜੀ ਚੱਲਦੀ ਹੈ, ਸੱਜੀ ਚੱਲਦੀ ਹੈ ਜਾਂ ਖੱਬੀ। ਜਿਹੜੀ ਨਾਸ ਚੱਲਦੀ ਹੈ, ਉਹ ਜਿਹੜਾ ਪੈਰ ਆ ਘਰ ਤੋਂ ਪਹਿਲਾਂ ਬਾਹਰ ਰੱਖੋ। ਫਿਰ ਤੁਸੀਂ ਜਦੋਂ ਵੀ ਨਾਸ ਦੇਖਣੀ ਚੱਲਦੀ ਕਿਹੜੀ ਚੱਲਦੀ ਹੈ, ਫਿਰ ਤੁਸੀਂ ਉਹੀ ਪੈਰ ਬਾਹਰ ਰੱਖਣਾ। ਜੇ ਸੱਜੀ ਚੱਲਦੀ ਹੈ ਸੱਜਾ ਪੈਰ ਬਾਹਰ ਰੱਖਣਾ, ਜੇ ਖੱਬੀ ਚੱਲਦੀ ਹੈ ਤਾਂ ਖੱਬਾ ਪੈਰ ਬਾਹਰ ਰੱਖਣਾ। ਜੇ ਤੁਹਾਡਾ ਕੋਈ ਵੀ ਕੰਮ ਨਹੀਂ ਬਣਦਾ, ਤੁਹਾਡੀ ਕੋਈ ਇੱਜ਼ਤ ਨਹੀਂ ਕਰਦਾ ਘਰ ਦੇ ਵਿੱਚ ਨਾ ਕੋਈ ਬਾਹਰ। ਇੱਕ ਆਮ ਜਿਹੀ ਗੱਲ ਹੁੰਦੀ ਆ, ਲੋਕੀ ਜਿਹਨੂੰ ਨੀਚਾ ਦਿਖਾਉਣ ਲੱਗਦੇ ਨੇ, ਬਹੁਤ ਜ਼ਿਆਦਾ ਨੀਚਾ ਦਿਖਾਉਣ ਲੱਗ ਜਾਂਦੇ ਨੇ। ਤੁਸੀਂ ਸਵੇਰੇ ਜਦੋਂ ਉੱਠਣਾ, ਉੱਠ ਕੇ ਆਪਦੀ ਨਾਸ ਚੈੱਕ ਕਰਨੀ, ਸਾਡੀ ਕਿਹੜੀ ਨਾਸ ਚੱਲਦੀ। ਬੈੱਡ ਤੋਂ ਉਤਰਨ ਲੱਗਿਆ ਨੇ ਉਹੀ ਪੈਰ ਥੱਲੇ ਰੱਖਣਾ ਜਿਹੜੀ ਨਾਸ ਚੱਲਦੀ ਆ। ਉਹ ਤੋਂ ਬਾਅਦ ਮੂੰਹ ਹੱਥ ਧੋਣਾ, 11 ਵਾਰ ਆਪਦੇ ਪਿਤਾ ਦਾ ਨਾਮ ਲੈਣਾ, 3 ਵਾਰ ਮਾਤਾ ਦਾ ਨਾਮ ਲੈਣਾ। ਜੇ ਮਾਤਾ ਪਿਤਾ ਠੀਕ ਠਾਕ ਪਰਿਵਾਰ ਦੇ ਵਿੱਚ ਹੈਗੇ ਨੇ ਤਾਂ ਉਹਨਾਂ ਦੇ ਚਰਨ ਜ਼ਰੂਰ ਛੂਵੋ।
ਜਿਹੜੇ ਮਾਂ ਬਾਪ ਦੇ ਚਰਨ ਛੂਹ ਕੇ ਕੰਮ ਹੋਣੇ ਨੇ ਨਾ, ਉਹ ਕਿਸੇ ਦੇਵੀ ਦੇਵਤਾ ਵੀ ਨਹੀਂ ਕਰ ਸਕਦੇ ਕੋਈ। ਇੰਨੀ ਪਾਵਰ ਆ ਮਾਤਾ ਪਿਤਾ ਦੇ ਵਿੱਚ, ਜਿਨ੍ਹਾਂ ਨੂੰ ਤੁਸੀਂ ਅੱਜ ਕੱਲ੍ਹ ਆਮ ਜਿਹੀ ਗੱਲ ਆ, ਆਸ਼ਰਮ ਦੇ ਵਿੱਚ ਛੱਡਿਆ ਨੇ, ਉਹ ਤਾਂ ਉਹਨਾਂ ਨੂੰ ਬਾਅਦ ਦੇ ਵਿੱਚ ਪਤਾ ਲੱਗਣਾ ਵੀ ਆਸ਼ਰਮ ਦੇ ਵਿੱਚ ਛੱਡਣ ਦਾ ਸਾਨੂੰ ਆਹ ਜਿਹੜਾ ਦੁੱਖ ਭੋਗਣਾ ਪੈ ਰਿਹਾ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਕਈ ਗੁਣਾ ਦੁੱਖ ਭੋਗਣਾ ਪੈਣਾ। ਅੱਜ ਦੀ ਘੜੀ ਉਹਨਾਂ ਨੂੰ ਕੋਈ ਯਾਦ ਨਹੀਂ ਗਾ। ਗਊ ਛੱਡਣ ਵਾਲਿਆਂ ਦਾ ਵੀ ਇਹੀ ਹਾਲ ਹੋਣਾ। ਦੁੱਧ ਪੀਂਦੇ ਨੇ, ਗਊ ਛੱਡ ਦਿੰਦੇ ਨੇ। ਕਿਉਂ, ਕਾਹਤੇ? ਜੇ ਦੁੱਧ ਪੀਤਾ ਫਿਰ ਗਊ ਕਿਉਂ ਛੱਡੀ ਆ ਹੁਣ? ਨਾ ਨਾ ਨਾ, ਇਹ ਕਿਸੇ ਮਹਾਂਪੁਰਸ਼ ਨੇ ਕਿਹਾ ਸੀ, ਕਹਿੰਦਾ ਜਦੋਂ ਸੜਕ 'ਤੇ ਗਊਆਂ ਫਿਰਨਗੀਆਂ ਨਾ ਅਵਾਰਾ, ਕਹਿੰਦਾ ਏਕਣ ਸਾਡੀਆਂ ਧੀਆਂ ਭੈਣਾਂ ਫਿਰਨਗੀਆਂ ਸੜਕਾਂ 'ਤੇ। ਕੋਈ ਕਿਸੇ ਮੇਰੀ ਦਾਦੀ ਦੀ ਗੱਲ ਸੁਣੀ ਹੋਈ ਆ ਮੇਰੀ, ਇਹ ਬਹੁਤ ਛੋਟੀ ਸੀ ਉਦੋਂ ਮੈਂ, ਪਰ ਇੱਕ ਗੱਲ ਸੀ, ਮੈਂ ਹਰ ਇੱਕ ਗੱਲ ਦਾ ਕੰਠ ਕਰਦੀ ਸੀ, ਵੱਡੇ ਲੋਕ ਕੀ ਗੱਲ ਕਰਦੇ ਨੇ, ਕੀ ਕਹਿੰਦੇ ਨੇ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਕੋਈ, ਇਹਨਾਂ ਤੋਂ ਸਮਝਾ ਸਮਝਾ ਕੇ ਸਮਝੋ ਤਾਂ ਨਹੀਂ ਸਮਝਦੇ ਵੀ ਸਾਨੂੰ ਕੋਈ ਕੀ ਕਹਿ ਰਿਹਾ, ਕੀ ਨਹੀਂ ਕਹਿ ਰਿਹਾ। ਹੁਣ ਤੁਸੀਂ ਕੀ ਕਰਨਾ, 11 ਗੂੰਜਾਂ ਲੈਣੀਆਂ ਨੇ। ਇਹ ਜਿਹੜੀ ਜਿੱਥੋਂ ਪੂਜਾ ਦਾ ਸਮਾਨ ਮਿਲਦਾ, ਜਿਹੜੀ ਦੁਕਾਨ ਤੋਂ, ਉੱਥੋਂ ਮਿਲ ਜਾਣੇ 11 ਗੂੰਜਾਂ ਲਾਲ ਰੰਗ ਦੀਆਂ। ਇਹ ਤੁਸੀਂ ਲੈ ਕੇ ਲਾਲ ਕੱਪੜੇ 'ਚ ਬੰਨ੍ਹਣੀਆਂ ਨੇ। ਆਪਦੀ ਜਿੱਥੇ ਤਿਜੋਰੀ ਆ, ਤਿਜੋਰੀ ਨਹੀਂ ਹੈਗੀ, ਤੁਸੀਂ ਕਿਤੇ ਵੀ ਪੈਸੇ ਰੱਖ ਦਿਓ, ਟਰੰਕ 'ਚ, ਪੇਟੀ 'ਚ, ਅਲਮਾਰੀ 'ਚ, ਅਲਮਾਰੀਆਂ 'ਚ ਵੀ ਲੋਕਰ ਬਣੇ ਹੁੰਦੇ ਨੇ ਅੱਜ ਕੱਲ੍ਹ ਤਾਂ, ਪੇਟੀਆਂ 'ਚ ਵੀ ਲੋਕਰ ਨੇ, ਬੈੱਡਾਂ 'ਚ ਵੀ ਲੋਕਰ ਨੇ। ਉੱਥੇ ਤੁਸੀਂ ਜਿੱਥੇ ਪੈਸੇ ਰੱਖਣੇ ਨੇ, ਉੱਥੇ 11 ਲਾਲੜੀਆਂ ਲਾਲ ਰੰਗ ਦੇ ਕੱਪੜੇ 'ਚ ਬੰਨ੍ਹ ਕੇ, ਲਾਲੜੀਆਂ ਵੀ ਕਹਿੰਦੇ ਨੇ ਇਹਨੂੰ, ਗੁੰਜਾਂ ਵੀ ਕਹਿੰਦੇ ਨੇ। ਇਹ ਪੂਜਾ ਵਾਲੀ ਦੁਕਾਨ ਤੋਂ ਮਿਲਣਗੀਆਂ, ਜਿੱਥੋਂ ਪੂਜਾ ਦਾ ਸਮਾਨ ਮਿਲਦਾ। ਹੁਣ ਤੁਸੀਂ ਕੀ ਕਰਨਾ, ਕੱਚਾ ਸੂਤ ਲੈਣਾ। ਕੱਚਾ ਸੂਤ ਮਿਲ ਜੂ ਕਿਤੋਂ ਨਾ ਕਿਤੋਂ, ਕੋਈ ਜ਼ਿਆਦਾ ਔਖਾ ਨਹੀਂ ਮਿਲਦਾ। ਉਹ ਸੂਤ ਨੂੰ ਤੁਸੀਂ ਬੁੱਧਵਾਰ ਵਾਲੇ ਦਿਨ ਆਪਣੇ ਘਰੇ, ਮੰਗਲ, ਠਹਿਰ ਜਾਓ। ਉਸ ਸੂਤ ਨੂੰ ਤੁਸੀਂ ਬੁੱਧਵਾਰ ਵਾਲੇ ਦਿਨ ਆਪਣੇ ਘਰੇ ਲੈ ਕੇ ਆਉਣਾ ਵਾ। ਸੂਤ ਨੂੰ ਬੁੱਧਵਾਰ ਵਾਲੇ ਦਿਨ ਤੁਸੀਂ ਘਰੇ ਆਪਦੇ ਲਿਆਉਣਾ। ਲਿਆ ਕੇ ਉਸ ਸੂਤ ਨੂੰ ਕੇਸਰ ਮਿਲਦਾ ਜਿਹੜਾ ਕੇਸਰ ਸੁੱਚਾ, ਉਸ ਕੇਸਰ ਦੇ ਵਿੱਚ ਡੋਬ ਦੇਣਾ, ਸਾਰੀ ਰਾਤ ਡੁੱਬਿਆ ਰਹੂ। ਵੀਰਵਾਰ ਵਾਲੇ ਦਿਨ ਤੁਸੀਂ ਉਹਨੂੰ ਜਿਹੜਾ ਹੈਗਾ ਵਾ ਉੱਥੋਂ ਕੱਢਣਾ ਵਾ ਕੱਚੇ ਸੂਤ ਨੂੰ, ਉਹਨੂੰ ਕੇਸਰ ਦਾ ਰੰਗ ਚੜ੍ਹ ਜੂ। ਹੁਣ ਤੁਸੀਂ ਉਹਨੂੰ ਸਮਾਰ 'ਚ ਹੀ ਸੁਕਾ ਲੈਣਾ। ਉਹ ਜਿਹੜਾ ਸੂਤ ਆ ਤੁਹਾਡੇ ਪੈਰਾਂ ਤੋਂ ਲੈ ਕੇ ਸਿਰ ਤੱਕ ਨਾਪਣਾ ਪਹਿਲਾਂ, ਸੱਚ ਮੈਂ ਸੌਰੀ ਭੁੱਲ ਗਈ, ਸਿਰ ਤੋਂ ਲੈ ਕੇ ਪੈਰਾਂ ਤੱਕ ਪਹਿਲਾਂ ਨਾਪਣਾ, ਫਿਰ ਉਹਨੂੰ ਕੇਸਰ ਵਾਲੇ ਪਾਣੀ ਦੇ ਵਿੱਚ ਡੋਬ ਦੇਣਾ। ਕੇਸਰ ਨੂੰ ਪਹਿਲਾਂ ਘੋਲ ਲਓ ਸਮਾਰ 'ਚ, ਸਾਰੀ ਰਾਤ ਸੂਤ ਆ ਜਿਹੜਾ ਤੁਹਾਡਾ ਉਹਨੂੰ ਵੀ ਨਾਲ ਹੀ ਰੱਖ ਦਿਓ, ਉਹਨੂੰ ਰੰਗ ਚੜ੍ਹ ਜੂਗਾ ਕੇਸਰ ਦਾ।
ਤੇ ਤੁਸੀਂ ਸਵੇਰੇ ਉੱਠੋ ਤੇ ਉਹਨੂੰ ਸਿੱਧਾ ਹੀ ਸੁੱਕਣਾ ਪਾ ਦਿਓ। ਸੁੱਕ ਗਿਆ ਜਦੋਂ, ਤੁਸੀਂ ਇੱਕ ਆਪਦੀ ਦੁਕਾਨ ਦੇ ਵਿੱਚ ਕਿੱਲ ਠੋਕ ਲਓ। ਕਿੱਲ ਠੋਕ ਕੇ ਤੁਸੀਂ ਦੇਖਿਆ ਹੋਊ ਕਈ ਦੁਕਾਨਾਂ ਦੇ ਵਿੱਚ ਇਹ ਚੀਜ਼, ਉਹ ਜਿਹੜੀ ਡੋਰ ਆ, ਜਿਹੜੀ ਤੁਸੀਂ ਹੁਣ ਆਪਣੇ ਸਿਰ ਤੋਂ ਲੈ ਕੇ ਪੈਰਾਂ ਤੱਕ ਨਾਪੀ, ਜਿਹਨੂੰ ਕੇਸਰ ਦਾ ਰੰਗ ਦਿੱਤਾ ਕੱਚੇ ਸੂਤ ਨੂੰ, ਹੁਣ ਤੁਸੀਂ ਉਹਨੂੰ ਦੁਕਾਨ 'ਚ ਲਮਕਾ ਦੇਣਾ। ਯਾਦ ਰੱਖੋਗੇ, ਗਾਹਕਾਂ ਦੀ ਲਾਈਨ ਲਾਈਨ ਲੱਗ ਜੂ, ਭੁੱਲ ਜਾਓਗੇ। ਪੁੱਛ ਪੁੱਛ ਕੇ ਦੁਕਾਨ ਤੇ ਆਉਣਗੇ ਤੁਹਾਡੇ ਗਾਹਕ, ਪੈਸੇ ਗਿਣਨੇ ਥੱਕ ਜਾਓਗੇ। ਹਰ ਇੱਕ ਬੰਦਾ ਤੁਹਾਡੀ ਦੁਕਾਨ ਤੇ ਪਹਿਲਾਂ ਪਹੁੰਚੂਗਾ, ਹਰ ਇੱਕ ਪੁੱਛ ਕੇ ਆਊਗਾ। ਇਹ ਗੱਲ ਦਾਅਵੇ ਦੀ ਗੱਲ ਆ। ਇੰਨਾ ਕੁ ਕੰਮ ਕਰਨਾ, ਜੇ ਘਰ 'ਚ ਵੀ ਬੰਨ੍ਹ ਸਕਦੇ ਹੋ, ਆਪਦੀ ਫੈਕਟਰੀ 'ਚ ਵੀ ਬੰਨ੍ਹ ਸਕਦੇ ਹੋ, ਜਿੱਥੇ ਵੀ ਤੁਹਾਨੂੰ ਇਹ ਲੋਟ ਲੱਗਦਾ, ਤੁਸੀਂ ਜਿੱਥੇ ਵੀ ਤੁਹਾਡਾ ਕਾਰੋਬਾਰ, ਉੱਥੇ ਤੁਸੀਂ ਇਸ ਕੱਚੇ ਧਾਗੇ ਨੂੰ, ਜਿਹਨੂੰ ਕੇਸਰ ਦਾ ਰੰਗ ਦਿੱਤਾ, ਬੰਨ੍ਹ ਸਕਦੇ ਹੋ। ਇੱਕ ਫਿਰ ਤੁਸੀਂ ਹੋਰ ਛੋਟਾ ਜਿਹਾ ਕੰਮ ਕਰੋ। ਹਰ ਰੋਜ਼ ਸਾਰਾ ਟੱਬਰ 1 ਰੁਪਈਏ ਨੂੰ, ਇੱਕ ਛਿੱਕੇ ਨੂੰ, ਚਾਹੇ ਇੱਕ ਦਾ, ਚਾਹੇ ਪੰਜ ਦਾ, ਚਾਹੇ ਦੋ ਦਾ, ਸਾਰਾ ਟੱਬਰ ਹੱਥ ਲਾ ਕੇ 1 ਰੁਪਈਆ ਰੋਜ਼ ਦਾ, ਸਾਰੇ ਟੱਬਰ ਨੇ 1 ਰੁਪਈਏ ਨੂੰ ਹੱਥ ਲਾ ਦੇਣਾ। ਇਹ ਨਹੀਂ ਵੀ ਇੱਕ ਉਹਨੇ, ਇੱਕ ਉਹਨੇ, ਇੱਕ ਨੂੰ ਵੀ, ਚਾਹੇ ਪੰਜਾਂ ਦਾ, ਚਾਹੇ ਦੋ ਦਾ, ਚਾਹੇ ਇੱਕ ਦਾ, ਉਹਨੂੰ ਇੱਕ ਜਗ੍ਹਾ ਡੱਬੀ 'ਚ ਪਾ ਕੇ ਰੱਖਣ ਲੱਗ ਜਾਓ। ਜਿੱਦਣ ਮਹੀਨਾ ਹੋ ਗਿਆ ਜਾਂ 40 ਦਿਨ ਹੋ ਗਏ, ਕਿਸੇ ਵੀ ਧਾਰਮਿਕ ਸਥਾਨ ਤੇ ਚੜ੍ਹਾਇਆ, ਜਿੱਥੇ ਲੰਗਰ ਪਾਣੀ ਦਾ ਕੰਮ ਚੱਲਦਾ ਹੋਵੇ। ਹੁਣ ਤੁਸੀਂ ਕੀ ਕਰਨਾ, ਇੱਕ ਛੋਟਾ ਜਿਹਾ ਕੰਮ ਇਹਦੇ ਨਾਲ ਹੀ ਹੋਰ ਕਰ ਲਓ। ਵੀਰਵਾਰ ਵਾਲੇ ਦਿਨ ਤੁਸੀਂ 1200 ਗ੍ਰਾਮ ਛੋਲੇ ਲੈਣੇ ਨੇ, 1200 ਗ੍ਰਾਮ, ਇਹਦੇ ਨਾਲ 200 ਗ੍ਰਾਮ ਹਲਦੀ ਲੈਣੀ ਆ। ਦੋਨਾਂ ਚੀਜ਼ਾਂ ਨੂੰ ਕਿਸੇ ਵੀ ਧਾਰਮਿਕ ਸਥਾਨ ਤੇ ਚੜ੍ਹਾਇਆ ਜਿੱਥੇ ਲੰਗਰ ਚੱਲਦਾ ਹੋਵੇ, ਜਾਂ ਫਿਰ ਕਿਸੇ ਗਰੀਬ ਨੂੰ ਦੇ ਦਿਓ, ਜਾਂ ਫਿਰ ਗਰੀਬ ਨੂੰ ਉਹਨੂੰ ਦਿਓ ਜਿਹੜਾ ਰਿੰਨ੍ਹ ਕੇ ਖਾਵੇ ਇਹ ਚੀਜ਼ ਨੂੰ। ਇਹ ਨਾ ਹੋਵੇ ਗਾਹਾਂ ਉਹ ਵੀ ਵੇਚ ਦੇਵੇ। ਇਹਦੇ ਨਾਲੋਂ ਬੈਟਰ ਆ ਤੁਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਚੜ੍ਹਾਇਓ ਜਿੱਥੇ ਲੰਗਰ ਡੇਲੀ ਬਣਦਾ, ਸੰਗਤਾਂ ਲਈ ਲੰਗਰ ਜਿੱਥੇ ਤਿਆਰ ਹੁੰਦਾ। ਇਹ ਕੰਮ ਵੀ ਤੁਸੀਂ ਵੀਰਵਾਰ ਨੂੰ ਕਰਨਾ। ਹੁਣ ਤੁਸੀਂ ਇੱਕ ਕੰਮ ਹੋਰ ਕਰਨਾ, ਮੰਗਲਵਾਰ ਵਾਲੇ ਦਿਨ ਹਰੀ ਮੂੰਗੀ ਭਿਉਣੀ ਆ, ਜਿੰਨੀ ਕੁ ਤੁਹਾਡੇ ਬੁੱਕ ਦੇ ਵਿੱਚ ਆ ਜਾਵੇ। ਬੁੱਧਵਾਰ ਨੂੰ ਇਹਦਾ ਪਾਣੀ ਛਾਣ ਕੇ, ਪਾਣੀ ਨਿਕਲ ਗਿਆ, ਕਿਸੇ ਵੀ ਚੀਜ਼ 'ਚ ਆਪਾਂ ਕੱਢ ਸਕਦੇ ਹਾਂ। ਜਾਣੀ ਘਰ ਤੋਂ ਬਾਹਰ ਤੁਸੀਂ ਕਿਤੇ ਵੀ ਇਹ ਪੰਛੀਆਂ ਨੂੰ ਪਾ ਕੇ ਆਉਣੀ, ਘਰ 'ਚ ਨਹੀਂ ਪਾਉਣੀ ਹੈਗੀ, ਆਪਦੇ ਛੱਤ 'ਤੇ ਨਹੀਂ ਪਾਉਣੀ, ਆਪਦੇ ਵਿਹੜੇ 'ਚ ਨਹੀਂ ਪਾਉਣੀ। ਇਹ ਕੰਮ ਸ਼ੁਰੂ ਕਰ ਦਿਓ, ਦੇਖਿਓ ਫਿਰ ਪੈਸੇ ਦੀ ਵਰਖਾ ਹੁੰਦੀ, ਕੰਮ ਦੇ ਵਿੱਚ ਬਰਕਤਾਂ ਰਹਿਣ ਲੱਗ ਜਾਂਦੀਆਂ। ਛੋਟੇ ਛੋਟੇ ਕੰਮ ਹੁੰਦੇ ਨੇ ਕੋਈ, ਦੇਖੋ ਛੋਟੇ ਛੋਟੇ ਕੰਮਾਂ ਨਾਲ ਕੋਈ ਸੀ। ਤੁਹਾਨੂੰ ਮੈਂ ਕਿਸੇ ਦਿਨ ਦਿਖਾਊਂ, ਇਹ ਤਾਂ ਹੁਣ ਵੀਡੀਓ ਲੰਬੀ ਹੋ ਜਾਣੀ ਆਪਣੀ। ਤੁਹਾਨੂੰ ਮੈਂ ਇੱਕ ਗੱਲ ਦੱਸੂੰਗੀ ਕਾਲੇ ਜਾਦੂ ਤੋਂ ਬਚਣ ਦਾ।
ਟੋਟਕਾ, ਜਦੋਂ ਵੀ ਤੁਸੀਂ ਘਰ ਤੋਂ ਬਾਹਰ ਜਾਣਾ, 7 ਫੁੱਲਾਂ ਵਾਲੇ ਲੌਂਗ, 5 ਇਲਾਇਚੀਆਂ ਹਰੀਆਂ, ਇਹ ਲੈ ਕੇ ਜ਼ਰੂਰ ਜਾਓ ਘਰ ਤੋਂ ਬਾਹਰ ਜਦੋਂ ਵੀ ਜਾਣਾ ਵਾ, ਇਹ ਨਾ ਕਦੇ ਵੀ ਭੁੱਲਿਓ। ਇੰਨਾ ਹੀ ਕੰਮ ਆ, ਇਹ ਛੋਟੇ ਛੋਟੇ ਟੋਟਕੇ ਨੇ, ਤੁਹਾਡੇ ਵੱਡੇ ਵੱਡੇ ਕੰਮ ਬਣਨਗੇ। ਦੇਖੋ, ਟਾਈਮ ਜ਼ਰੂਰ ਲੱਗਦਾ ਹੁੰਦਾ ਵੀਡੀਓ ਸੁਣਨ ਨੂੰ, ਪਰ ਫਾਇਦਾ ਤਾਂ ਤਾਂ ਹੀ ਹੋਊਗਾ ਜੇ ਆਪਾਂ ਵਿਸਤਾਰ ਦੇ ਨਾਲ ਤੁਸੀਂ ਸੁਣੋਗੇ ਤੇ ਅਸੀਂ ਤੁਹਾਨੂੰ ਦੱਸਾਂਗੇ, ਹੈ ਕਿ ਨਹੀਂ? ਇੰਨੇ ਇੰਨੀਆਂ ਕੁ ਗੱਲਾਂ ਨਾਲ, ਛੋਟੇ ਛੋਟੀਆਂ ਗੱਲਾਂ ਨਾਲ ਅੱਗੇ ਲੋਕੀ ਬਹੁਤ ਵੱਡੇ ਵੱਡੇ ਕੰਮ।